ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਕਿ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਕਿ ਜਦੋਂ ਘਰ ਵਿੱਚੋਂ ਪੈਸਾ ਮੁੱਕ ਜਾਵੇ ਤਾਂ ਕਰੋ ਇਹ ਕੁਝ ਕੰਮ। ਪੈਸੇ ਦਾ ਜ਼ਿੰਦਗੀ ਵਿੱਚ ਬਹੁਤ ਵੱਡਾ ਮਹੱਤਵ ਆ। ਪੈਸਾ ਕੋਲ ਨਾ ਹੋਵੇ ਤਾਂ ਵਿਅਕਤੀ ਨੂੰ ਇੰਝ ਮਹਿਸੂਸ ਹੁੰਦਾ ਜਿਵੇਂ ਜ਼ਿੰਦਗੀ ਰੁਕ ਜਿਹੀ ਗਈ ਆ, ਜਾਂ ਬਿਜ਼ਨਸ ਵਿੱਚ ਘਾਟਾ ਪੈ ਗਿਆ, ਲਾਸ ਹੋ ਗਿਆ ਤੇ ਪੈਸਾ ਘਰ ਵਿੱਚੋਂ ਮੁੱਕ ਗਿਆ, ਤੁਸੀਂ ਜ਼ੀਰੋ ਸਟੇਜ ਤੇ ਆ ਗਏ ਹੋ, ਤੇ ਫਿਰ ਵਿਅਕਤੀ ਸੋਚਦਾ ਕਿ ਹੁਣ ਮੈਂ ਕੀ ਕਰਾਂ, ਕਿਉਂਕਿ ਘਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ, ਪਰਿਵਾਰ ਵੀ ਪਾਲਣਾ, ਰਿਸ਼ਤੇਦਾਰੀਆਂ ਵੀ ਨਿਭਾਉਣੀਆਂ, ਤਾਂ ਫਿਰ ਵਿਅਕਤੀ ਕੀ ਕਰੇ? ਤਾਂ ਫਿਰ ਉਸ ਸਮੇਂ ਕਰੋ ਇਹ ਕੁਝ ਕੰਮ ਜੋ ਜ਼ਿੰਦਗੀ ਵਿੱਚ ਪੈਸੇ ਦੀ ਕਮੀ ਨਹੀਂ ਆਉਣ ਦੇਣਗੇ। ਪਰ ਇਹ ਉਹੀ ਕਰਨ ਜਿਨ੍ਹਾਂ ਨੂੰ ਘਾਟਾ ਪੈ ਚੁੱਕਾ ਆ, ਜਿਹੜੇ ਕੁਝ ਕਰਨਾ ਚਾਹੁੰਦੇ ਨੇ, ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦੇ ਨੇ, ਉਹ ਇਹ ਤਰੀਕਾ ਜ਼ਰੂਰ ਅਪਣਾਉਣ। ਸਭ ਤੋਂ ਪਹਿਲਾਂ ਜਦੋਂ ਘਾਟਾ ਪੈ ਜਾਵੇ, ਲਾਸ ਹੋ ਜਾਵੇ, ਮਾੜਾ ਸਮਾਂ ਆ ਜਾਵੇ, ਤਾਂ ਫਿਰ ਇਹ ਕੁਝ ਕੰਮ ਜ਼ਰੂਰ ਕਰੋ। ਸਭ ਤੋਂ ਪਹਿਲਾਂ ਤਾਂ ਆਪਣਾ ਜੀਵਨ ਸਾਦਾ ਕਰ ਦਿਓ, ਸਾਦਾ ਜੀਵਨ ਜੀਓ, ਫਜ਼ੂਲ ਖਰਚੀ ਨੂੰ ਘਟਾ ਦਿਓ, ਬੰਦ ਕਰ ਦਿਓ। ਸਾਦਾ ਖਾਓ, ਸਾਦਾ ਪਾਓ। ਇਹ ਨਹੀਂ ਮੈਂ ਕਹਿੰਦੀ ਕਿ ਖਾਣਾ ਪੀਣਾ ਬੰਦ ਕਰ ਦਿਓ, ਨਹੀਂ, ਆਪਣੇ ਖਰਚਿਆਂ ਨੂੰ ਘਟਾ ਦੇਵੋ, ਸਿੰਪਲ ਰਹਿਣਾ ਸ਼ੁਰੂ ਕਰ ਦਿਓ, ਸਿੰਪਲ ਖਾਣਾ ਸ਼ੁਰੂ ਕਰ ਦਿਓ, ਬਾਹਰ ਦਾ ਬੰਦ ਕਰ ਦਿਓ। ਕਿਉਂਕਿ ਜਦੋਂ ਮਾੜਾ ਸਮਾਂ ਆਉਂਦਾ, ਫਿਰ ਉਹਦੇ ਵਿੱਚੋਂ ਲੰਘਣ ਵਾਸਤੇ, ਮੰਜ਼ਿਲ ਨੂੰ ਹਾਸਲ ਕਰਨ ਵਾਸਤੇ ਵਿਅਕਤੀ ਨੂੰ ਕਠਿਨਾਈਆਂ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ ਆ। ਇਸ ਲਈ ਫਜ਼ੂਲ ਦੀ ਖਰਚੇ ਨੂੰ ਕੁਝ ਸਮੇਂ ਵਾਸਤੇ ਬੰਦ ਕਰ ਦਿਓ ਤੇ ਰਾਤ ਨੂੰ ਸੌਣ ਲੱਗਿਆਂ ਇੰਨਾ ਜ਼ਰੂਰ ਸੋਚੋ, ਸਵੇਰ ਤੋਂ ਸ਼ਾਮ ਤੱਕ ਜਿਹੜੇ ਖਰਚੇ ਕੀਤੇ ਨੇ, ਉਹਨਾਂ ਵਿੱਚ ਕੀ ਜ਼ਰੂਰੀ ਸੀ ਤੇ ਕੀ ਫਜ਼ੂਲ ਖਰਚੀ ਸੀ। ਜਦੋਂ ਤੁਸੀਂ ਇਹੋ ਜਿਹਾ ਲੇਖਾ ਜੋਖਾ ਕਰਨਾ ਸ਼ੁਰੂ ਕਰ ਦੇਵੋਗੇ ਨਾ, ਤਾਂ ਤੁਹਾਨੂੰ ਆਪਣੇ ਆਪ ਹੀ ਸਮਝ ਲੱਗ ਜਾਵੇਗੀ ਕਿ ਮੈਂ ਅੱਜ ਪੂਰੇ ਦਿਨ ਵਿੱਚ ਫਜ਼ੂਲ ਖਰਚੀ ਕਿਹੜੀ ਕੀਤੀ ਆ। ਤੇ ਫਿਰ ਤੁਸੀਂ ਉਹਨਾਂ ਖਰਚਿਆਂ ਨੂੰ ਘਟਾ ਲਵੋਗੇ, ਆਪਣਾ ਜੀਵਨ ਸਾਦਾ ਕਰ ਲਓਗੇ, ਤਾਂ ਤੁਹਾਡੀ ਜ਼ਿੰਦਗੀ ਲਾਈਨ ਤੇ ਆਉਣੀ ਸ਼ੁਰੂ ਹੋ ਜਾਵੇਗੀ। ਸੇ ਵਿਉਂਤ ਨਾਲ ਚੱਲੋ, ਯੋਜਨਾਬੰਦੀ ਕਰੋ ਕਿ ਜੇ ਮੈਂ ਬਿਜ਼ਨਸ ਵਿੱਚ ਅੱਗੇ ਘਾਟਾ ਖਾਧਾ ਆ ਤਾਂ ਮੈਂ ਕੀ ਗਲਤੀ ਕੀਤੀ ਆ, ਕਿੱਥੇ ਗਲਤੀ ਹੋਈ ਮੇਰੇ ਕੋਲੋਂ ਤਾਂ ਕਿ ਮੈਨੂੰ ਘਾਟਾ ਪਿਆ। ਤੇ ਜੇ ਘਾਟਾ ਪਿਆ ਤਾਂ ਫਿਰ ਬਾਰ-ਬਾਰ ਉਹ ਗਲਤੀ ਨਾ ਕਰੋ, ਉਹ ਕੰਮ ਬਾਰ-ਬਾਰ ਨਾ ਕਰੋ, ਕਿਉਂਕਿ ਜੇ ਕੰਮ ਉਹ ਬਾਰ-ਬਾਰ ਕਰੋਗੇ ਤਾਂ ਫਿਰ ਤੁਹਾਨੂੰ ਬਾਰ-ਬਾਰ ਲਾਸ ਹੋਵੇਗਾ। ਇਸ ਲਈ ਉਸ ਕੰਮ ਨੂੰ ਛੱਡ ਦਿਓ। ਮਾੜੇ ਸਮੇਂ ਵਿੱਚੋਂ ਨਿਕਲਣ ਵਾਸਤੇ ਕੋਈ ਜੌਬ ਕਰ ਲਵੋ। ਜਦੋਂ ਸਮਾਂ ਸਹੀ ਆ ਜਾਵੇਗਾ ਤਾਂ ਫਿਰ ਤੋਂ ਕੋਈ ਬਿਜ਼ਨਸ ਸਟਾਰਟ ਕਰ ਲਿਓ। ਤੇ ਜੇਕਰ ਉਸੇ ਹੀ ਕੰਮ ਨੂੰ ਬਾਰ-ਬਾਰ ਕਰੀ ਗਏ, ਫਿਰ ਤਾਂ ਗਲਤੀ ਤੇ ਗਲਤੀ ਕਰਨ ਵਾਲੀ ਗੱਲ ਆ।
ਇਸ ਲਈ ਉਸੇ ਹੀ ਕੰਮ ਨੂੰ ਬਾਰ-ਬਾਰ ਨਾ ਕਰੀ ਜਾਓ, ਕੋਈ ਜੋਬ ਕਰਕੇ ਆਪਣਾ ਸਮਾਂ ਸਹੀ ਕਰ ਲਵੋ। ਨੰਬਰ 3, ਮਿਹਨਤ ਜ਼ਰੂਰ ਕਰੋ, ਮਿਹਨਤ ਨੂੰ ਨਾ ਛੱਡੋ। ਇਹ ਨਾ ਕਹੋ ਕਿ ਮੈਨੂੰ ਘਾਟਾ ਪੈ ਗਿਆ ਤੇ ਮੈਂ ਹੁਣ ਮੱਥੇ 'ਤੇ ਹੱਥ ਧਰ ਕੇ ਬੈਠ ਜਾਵਾਂ ਕਿ ਹੁਣ ਮੈਂ ਕੀ ਕਰਾਂ, ਟੈਨਸ਼ਨ ਲਈ ਜਾਣੀ ਜਾਂ ਡਿਪਰੈਸ਼ਨ ਵਿੱਚ ਚਲੇ ਜਾਣਾ, ਇਹ ਤਾਂ ਕੋਈ ਮਸਲੇ ਦਾ ਹੱਲ ਨਹੀਂ ਹੋਇਆ। ਤੁਸੀਂ ਮਿਹਨਤ ਕਰਦੇ ਜਾਓ, ਕੋਈ ਜੋਬ ਕਰਕੇ ਮਿਹਨਤ ਕਰਨੀ ਸਟਾਰਟ ਕਰ ਦੇਵੋ। ਮਿਹਨਤ ਕਦੇ ਖਾਲੀ ਨਹੀਂ ਜਾਂਦੀ, ਮਿਹਨਤ ਜ਼ਰੂਰ ਸਫਲ ਹੁੰਦੀ ਆ, ਇਹ ਤੁਸੀਂ ਸਾਰੇ ਜਾਣੇ ਜਾਣਦੇ ਹੋ। ਇਸ ਲਈ ਟੈਨਸ਼ਨ ਲੈਣ ਨਾਲ ਕਦੇ ਮਸਲਿਆਂ ਦੇ ਹੱਲ ਨਹੀਂ ਹੁੰਦੇ, ਸਗੋਂ ਵਿਅਕਤੀ ਜ਼ਿਆਦਾ ਬਿਮਾਰ ਹੁੰਦਾ ਆ, ਸਿਹਤ ਵੀ ਖਰਾਬ ਹੁੰਦੀ ਆ। ਇਸ ਲਈ ਮਿਹਨਤ ਨੂੰ ਲਗਾਤਾਰ ਜਾਰੀ ਰੱਖੋ, ਮਿਹਨਤ ਕਰਦੇ ਜਾਓ ਤੇ ਤੁਸੀਂ ਸਫਲ ਜ਼ਰੂਰ ਹੋਵੋਗੇ। ਅਗਲਾ ਨੰਬਰ ਆ ਕਿ ਸ਼ਰਮ ਬਿਲਕੁਲ ਨਾ ਕਰੋ। ਜੇ ਕੋਈ ਮਾੜਾ ਸਮਾਂ ਆ ਗਿਆ ਆ ਤਾਂ ਉਸ ਵਿੱਚੋਂ ਬਾਹਰ ਨਿਕਲਣ ਲਈ ਕੰਮ ਛੋਟਾ ਵੱਡਾ ਨਾ ਵੇਖੋ ਕਿ ਇਹ ਕੰਮ ਛੋਟਾ ਆ ਤਾਂ ਮੈਂ ਨਹੀਂ ਕਰਨਾ, ਜ਼ਰੂਰ ਕਰੋ। ਤੁਸੀਂ ਅਕਸਰ ਹੀ ਵੇਖਦੇ ਹੋ ਕਿ ਇਹੀ ਵੇਖਦੇ ਰਹਿੰਦੇ ਲੋਕ ਕਿ ਮੈਂ ਜ਼ਿਆਦਾ ਪੜ੍ਹਿਆ ਲਿਖਿਆ ਆ ਤੇ ਮੇਰਾ ਕੰਮ ਜਿਹੜਾ ਵਾ ਉਹ ਛੋਟਾ ਆ, ਜੇਕਰ ਮੈਂ ਇਹ ਛੋਟਾ ਕੰਮ ਕਰੂੰਗਾ ਤੇ ਮੇਰੀ ਬੇਇੱਜ਼ਤੀ ਆ, ਮੇਰੀ ਇਨਸਲਟ ਆ। ਇਸ ਤਰ੍ਹਾਂ ਕਰਕੇ ਹੱਥ 'ਤੇ ਹੱਥ ਧਰ ਕੇ ਬੈਠੇ ਰਹਿਣ ਨਾਲ ਤਾਂ ਕੰਮ ਨਹੀਂ ਚੱਲਣਾ, ਕੰਮ ਤਾਂ ਕਰਨਾ ਹੀ ਪੈਣਾ। ਕੰਮ ਕਦੇ ਛੋਟਾ ਵੱਡਾ ਨਹੀਂ ਹੁੰਦਾ। ਮਾੜੇ ਸਮੇਂ ਵਿੱਚੋਂ ਨਿਕਲਣ ਵਾਸਤੇ ਤੁਸੀਂ ਕੋਈ ਵੀ ਕੰਮ ਕਰ ਸਕਦੇ ਹੋ। ਤਾਂ ਵੈਸੇ ਹੀ ਤੁਸੀਂ ਮੁੰਡੇ ਕੁੜੀਆਂ ਵੇਖ ਰਹੇ ਹੋ ਕਿ ਉਹ ਸੋਚਦੇ ਨੇ ਕਿ ਬਾਹਰ ਜਾ ਕੇ ਵੀ ਤਾਂ ਅਸੀਂ ਇਹੀ ਕੰਮ ਕਰਨੇ ਨੇ, ਤਾਂ ਉਹ ਇੱਥੇ ਹੀ ਕਰ ਰਹੇ ਨੇ। ਤੁਸੀਂ ਅਕਸਰ ਹੀ ਵੇਖਦੇ ਹੋ ਸ਼ਹਿਰਾਂ ਵਿੱਚ ਕਿ ਮੁੰਡੇ ਕੁੜੀਆਂ ਕੰਮ ਕਰ ਰਹੇ ਨੇ, ਕੋਈ ਰੇਹੜੀ ਲਾ ਕੇ ਬੈਠਾ, ਕੋਈ ਜੂਸ ਦੀ ਲਾ ਕੇ ਬੈਠਾ, ਕੋਈ ਕੁਛ ਬਣਾ ਰਿਹਾ ਵਾ, ਜੋ ਵੀ ਟੈਲੈਂਟ ਹੈਗੇ ਆ ਉਹ ਕਰ ਰਹੇ ਆ, ਕਿਉਂਕਿ ਮਾੜਾ ਸਮਾਂ ਕਿਸੇ 'ਤੇ ਵੀ ਆ ਸਕਦਾ। ਤੇ ਜੇਕਰ ਮਾੜਾ ਸਮਾਂ ਆਇਆ ਵਾ ਤਾਂ ਉਹਦੇ ਵਿੱਚ ਇਹ ਨਾ ਵੇਖੋ ਕਿ ਮੇਰੀ ਯੋਗਤਾ ਜ਼ਿਆਦਾ ਆ ਤਾਂ ਕੰਮ ਛੋਟਾ ਆ। ਮਿਹਨਤ ਕਰੋ ਤੇ ਇਸ ਸਮੇਂ ਵਿੱਚੋਂ ਨਿਕਲੋ, ਤੇ ਜਦੋਂ ਚੰਗਾ ਸਮਾਂ ਆਵੇਗਾ, ਤੇ ਚੰਗਾ ਸਮਾਂ ਜ਼ਰੂਰ ਆਵੇਗਾ ਜਦੋਂ ਤੁਸੀਂ ਮਿਹਨਤ ਕਰੋਗੇ, ਤੇ ਫਿਰ ਤੁਸੀਂ ਆਪਣਾ ਕਾਰੋਬਾਰ ਜਿਵੇਂ ਦੀ ਯੋਗਤਾ ਵਾ ਉਹੋ ਜਿਹਾ ਕੰਮ ਲੱਭ ਸਕਦੇ ਹੋ। ਇਸ ਤਰ੍ਹਾਂ ਹੱਥ 'ਤੇ ਹੱਥ ਧਰ ਕੇ ਬੈਠਣ ਨਾਲ ਤਾਂ ਫਿਰ ਕੁਛ ਵੀ ਹੱਲ ਨਹੀਂ ਹੋਣਾ, ਕੋਈ ਪੈਸਾ ਨਹੀਂ ਆਉਣਾ, ਫਿਰ ਤਾਂ ਬਿਲਕੁਲ ਜ਼ੀਰੋ ਸਟੇਜ 'ਤੇ ਹੀ ਰਹੋਗੇ। ਤੇ ਇਸ ਸਮੇਂ ਵਿੱਚੋਂ ਬਾਹਰ ਨਿਕਲਣ ਲਈ, ਪੈਸਾ ਕਮਾਉਣ ਲਈ ਮਿਹਨਤ ਬਹੁਤ ਜ਼ਰੂਰੀ ਹੁੰਦੀ ਆ। ਇਸ ਲਈ ਮਿਹਨਤ ਜ਼ਰੂਰ ਕਰੋ ਤਾਂ ਕਿ ਤੁਹਾਡੀ ਜ਼ਿੰਦਗੀ ਖੁਸ਼ਹਾਲ ਬਣੇ। ਖੁਸ਼ ਰਹੋ, ਤੰਦਰੁਸਤ।